ਭੈਣਾਂ ਨੂੰ ਬੜਾ ਚਾਅ ਚੜ੍ਹਿਆ ਕਿ ਅੱਜ ਸਾਡੀ ਵੱਡੀ ਭੈਣ ਦਾ ਵਿਆਹ ਹੋ ਰਿਹਾ ਤੇ ਇਸੇ ਵਿਆਹ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਸਾਰੇ ਰਿਸ਼ਤੇਦਾਰ ਬੜੇ ਹੀ ਖੁਸ਼ੀ ਮਨ ਦੇ ਨਾਲ ਨੱਚਦੇ ਟੱਪਦੇ ਹੋਏ ਪੈਲਸ ਦੇ ਵਿੱਚ ਵੀ ਪਹੁੰਚ ਗਏ। ਵਿਆਹ ਦੀਆਂ ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ, ਸਾਰੇ ਰਸਮੋ ਰਿਵਾਜ ਪੂਰੇ ਹੋ ਗਏ, ਆਪਣੀ ਕੁੜੀ ਦੀ ਡੋਲੀ ਤੋਰ ਦਿੱਤੀ ਗਈ ਅਤੇ ਉਸ ਤੋਂ ਬਾਅਦ ਜਦੋਂ ਪਰਿਵਾਰਕ ਮੈਂਬਰ ਥੋੜ੍ਹੇ-ਥੋੜ੍ਹੇ ਕਰਕੇ ਘਰ ਨੂੰ ਵਾਪਸ ਪਰਤਣੇ ਸ਼ੁਰੂ ਹੁੰਦੇ ਨੇ ਤਾਂ ਇਸੇ ਮੌਕੇ ਤੇ ਰਿਸ਼ਤੇਦਾਰਾਂ ਦੇ ਵਿੱਚੋਂ ਹੀ ਭੂਆ ਦਾ ਜਵਾਨ ਮੁੰਡਾ ਆਖਦਾ ਹੈ ਕਿ ਭੈਣਾਂ ਨੂੰ ਮੈਂ ਘਰ ਛੱਡ ਆਨਾ, ਕਿਉਂਕਿ ਉਹੀ ਰਿਸ਼ਤੇਦਾਰਾਂ ਨੂੰ ਘਰ ਲੈ ਕੇ ਜਾ ਰਿਹਾ ਸੀ। ਪਰ ਪੈਲਸ ਤੋਂ ਤੁਰਿਆ ਇਹ ਸੋਹਣਾ ਅਤੇ ਚੰਗਾ ਪਰਿਵਾਰ ਰਾਹ ਦੇ ਵਿੱਚ ਹੀ ਮੁੱਕ ਗਿਆ। ਦੇਰ ਰਾਤ ਹੋਣ ਤੱਕ ਵੀ ਜਦੋਂ ਇਹ ਪਰਿਵਾਰ ਘਰ ਨਾ ਪਹੁੰਚਿਆ ਤਾਂ ਮਾਪਿਓ ਦੇ ਵੱਲੋਂ ਚਿੰਤਾ ਹੋਣ ਲੱਗੀ। ਬਾਰ-ਬਾਰ ਫੋਨ ਕੀਤੇ ਜਾ ਰਹੇ ਸਨ ਤਾਂ ਕਿਸੇ ਅਣਜਾਣ ਬੰਦੇ ਦੇ ਵੱਲੋਂ ਇਸ ਮੁੰਡੇ ਦਾ ਫੋਨ ਚੱਕਿਆ ਗਿਆ ਅਤੇ ਉਸਨੇ ਕਿਹਾ ਕਿ ਜਿਹਦਾ ਵੀ ਇਹ ਫੋਨ ਹੈ, ਉਹਨਾਂ ਦਾ ਐਕਸੀਡੈਂਟ ਹੋ ਚੁੱਕਿਆ। ਅਫਰਾ ਤਫਰੀ ਦੇ ਵਿੱਚ ਸਾਰੇ ਰਿਸ਼ਤੇਦਾਰ ਮੌਕੇ ਤੇ ਪਹੁੰਚਦੇ ਨੇ ਤਾਂ ਆ ਕੇ ਦੇਖਦੇ ਨੇ ਕਿ ਮੁੰਡਾ ਉਸੇ ਥਾਂ ਹੀ ਮੁੱਕ ਚੁੱਕਿਆ ਸੀ। ਨਾਲ ਹੀ ਉਹ ਭੈਣ ਵੀ ਜੋ ਕਿ ਇਸ ਗੱਡੀ ਦੇ ਵਿੱਚ ਸਵਾਰ ਸੀ। ਦੋ ਹੋਰ ਭੈਣਾਂ ਇਸ ਸਮੇਂ ਜ਼ਖਮੀ ਹਾਲਤ ਦੇ ਵਿੱਚ ਨੇ। ਪਿਓ ਦਾ ਕਿੰਨਾ ਮਾੜਾ ਹਾਲ ਹੋਇਆ ਹੋਣਾ ਜੋ ਕਿ ਮਸਾਂ-ਮਸਾਂ ਹੀ ਇਸ ਵਿਆਹ ਦੇ ਦਿਨ ਦੀਆਂ ਖੁਸ਼ੀਆਂ ਮਨਾ ਕੇ ਹਟਿਆ ਸੀ। ਉਸ ਦੇ ਮਨ ਦੇ ਉੱਪਰ ਇੱਕ ਇਹ ਵੀ ਬੋਝ ਸੀ, ਖੁਸ਼ੀ ਵੀ ਸੀ ਕਿ ਮੈਂ ਆਪਣੀ ਧੀ ਦੀ ਡੋਲੀ ਤੋਰ ਦਿੱਤੀ, ਪਰ ਦੂਜੇ ਪਾਸੇ ਉਸ ਨੂੰ ਉਸੇ ਦਿਨ ਹੀ, ਉਸੇ ਸਮੇਂ ਹੀ ਆਪਣੀ ਦੂਸਰੀ ਧੀ ਦੀ ਅਰਥੀ ਵੀ ਚੁੱਕਣੀ ਪੈ ਗਈ। ਦੀਨਾਨਗਰ ਬਾਈਪਾਸ ਉੱਤੇ ਪਿੰਡ ਡਿੰਡਾ ਸਾਂਸੀਆਂ ਮੋੜ ਤੇ ਇਹ ਭਿਆਨਕ ਹਾਦਸਾ ਹੋਇਆ, ਜਿੱਥੇ ਕਾਰ ਦੇ ਪਲਟ ਜਾਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੀ ਜਾਨ ਚਲੀ ਗਈ। ਇਸ ਕਾਰ ਦੇ ਵਿੱਚ ਚਾਰ ਜਣੇ ਸਵਾਰ ਸਨ। ਤਿੰਨ ਸਕੀਆਂ ਭੈਣਾਂ ਆਪਣੀ ਵੱਡੀ ਭੈਣ ਦੇ ਵਿਆਹ ਸਮਾਗਮ ਦੀ ਸਮਾਪਤੀ ਤੋਂ ਬਾਅਦ ਆਪਣੇ ਰਿਸ਼ਤੇਦਾਰ ਮੁੰਡੇ ਦੇ ਨਾਲ ਘਰ ਨੂੰ ਵਾਪਸ ਆ ਰਹੀਆਂ ਸਨ। ਇਸੇ ਦੌਰਾਨ ਹੀ ਰਾਹ ਦੇ ਵਿੱਚ ਇਸ ਹਾਦਸੇ ਦਾ ਸ਼ਿਕਾਰ ਹੋ ਗਈਆਂ। ਦੱਸ ਦਈਏ ਕਿ ਦੂਜੀਆਂ ਕੁੜੀਆਂ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ, ਜਦੋਂ ਕਿ ਇੱਕ ਇਸ ਦੁਨੀਆ ਤੋਂ ਜਾ ਚੁੱਕੀ ਹੈ। ਤਨਿਸ਼ਕਾ ਨਾਮ ਦੀ ਕੁੜੀ, ਜਿਸ ਦੀ ਹਾਲਤ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਇਸ ਹਾਦਸੇ ਦੇ ਵਿੱਚ ਮ੍ਰਿਤਕਾ ਦੀ ਪਛਾਣ ਜਤਿੰਦਰ ਸਿੰਘ, ਉਮਰ 27 ਸਾਲ, ਪੁਰਾਣੀ ਆਬਾਦੀ ਅਵਾਖਾ ਅਤੇ ਮਹਿਕ ਪੁੱਤਰੀ ਅਜੇ ਕੁਮਾਰ ਵਾਸੀ ਦੁਆਬਾ ਦੇ ਵਜੋਂ ਕੀਤੀ ਗਈ ਹੈ। ਮਹਿਕ ਦੀਆਂ ਕਾਰ ਦੇ ਵਿੱਚ ਸਵਾਰ ਦੂਜੀਆਂ ਦੋਵੇਂ ਭੈਣਾਂ ਨਿਸ਼ੂ ਅਤੇ ਤਨਿਸ਼ਕਾ ਗੰਭੀਰ ਜ਼ਖਮੀ ਹੋਣ ਦੇ ਕਾਰਨ ਗੁਰਦਾਸਪੁਰ ਦੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਪਰ ਇੱਕ ਮਾੜੀ ਘਟਨਾ ਹੋਈ ਹੈ, ਜਿੱਥੇ ਲੜਕੀ ਦਾ ਬੀਤੇ ਕੱਲ੍ਹ ਦੀਨਾਨਗਰ ਦੇ ਘਰੋਟਾ ਮੋੜ ਸਥਿਤ ਆਨੰਦ ਪੈਲਸ ਦੇ ਵਿੱਚ ਵਿਆਹ ਹੋਇਆ ਸੀ। ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਿੰਡ ਅਵਾਖਾ ਦਾ ਵਸਨੀਕ ਜਤਿੰਦਰ ਪੁੱਤਰ ਪ੍ਰੇਮ ਕੁਮਾਰ ਮੋਬਾਈਲ ਫੋਨਾਂ ਦੀ ਦੁਕਾਨ ਦਾ ਉਹ ਕੰਮ ਕਰਦਾ ਹੈ। ਉਹ ਵੀ ਆਪਣੇ ਪਰਿਵਾਰਕ ਮੈਂਬਰਾਂ ਤੇ ਦੋਸਤਾਂ ਦੇ ਨਾਲ ਇੱਥੇ ਪਹੁੰਚਿਆ ਹੋਇਆ ਸੀ। ਸਵਿਫਟ ਡਿਜ਼ਾਇਰ ਕਾਰ ਦੇ ਵਿੱਚ ਉਹ ਲੈ ਕੇ ਪਹੁੰਚਿਆ ਸੀ ਅਤੇ ਸ਼ਾਮ ਦੇ ਵੇਲੇ ਜਦੋਂ ਪੈਲਸ ਦੇ ਵਿੱਚੋਂ ਵਿਆਹ ਦੀਆਂ ਸਾਰੀਆਂ ਰਸਮਾਂ ਸੰਪੰਨ ਹੋ ਗਈਆਂ ਤਾਂ ਜਤਿੰਦਰ ਆਪਣੇ ਦੋਸਤਾਂ ਦੇ ਨਾਲ ਰਿਸ਼ਤੇਦਾਰਾਂ ਨੂੰ ਪੈਲਸ ਤੋਂ ਦੁਆਬਾ ਵਿਖੇ ਲੜਕੀ ਦੇ ਘਰ ਪਹੁੰਚਾਉਣ ਦਾ ਕੰਮ ਕਰ ਰਿਹਾ ਸੀ।
ਰਿਸ਼ਤੇਦਾਰਾਂ ਨੂੰ ਉਹ ਘਰ ਛੱਡ ਰਿਹਾ ਸੀ ਕਿ ਰਾਹ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਹੋ ਗਿਆ, ਜਿਸ ਦੇ ਵਿੱਚ ਲੂੰ ਕੰਡੇ ਖੜੇ ਹੋ ਗਏ ਪਰਿਵਾਰਕ ਮੈਂਬਰਾਂ ਦੇ ਆਹ ਸੁਣਦੇ ਹੋਏ ਕਿ ਸਾਡੇ ਘਰ ਦੇ ਵਿੱਚ ਇਹ ਹੋ ਕੀ ਗਿਆ। ਵਿਆਹ ਵਾਲੇ ਦਿਨ ਹੀ ਇੰਨਾ ਮਾੜਾ ਹੋ ਗਿਆ। ਗੁਰਦਾਸਪੁਰ ਦੇ ਹਸਪਤਾਲ ਦੇ ਵਿੱਚ ਇਹਨਾਂ ਨੂੰ ਲਿਜਾਇਆ ਗਿਆ ਸੀ, ਜਿੱਥੇ ਮਹਿਕ ਦੀ ਹਾਲਤ ਗੰਭੀਰ ਹੋਣ ਦੇ ਚਲਦਿਆਂ ਉਸ ਨੂੰ ਫੋਰਟਿਸ ਹਸਪਤਾਲ ਅੰਮ੍ਰਿਤਸਰ ਵਿਖੇ ਰੈਫਰ ਕੀਤਾ ਗਿਆ। ਪਰ ਅੱਜ ਦੁਪਹਿਰ ਮਹਿਕ ਨੇ ਹਸਪਤਾਲ ਦੇ ਅੰਦਰ ਇਲਾਜ ਦੇ ਦੌਰਾਨ ਦਮ ਤੋੜ ਦਿੱਤਾ ਹੈ। ਇਹ ਖਬਰ ਸਾਹਮਣੇ ਆਈ ਹੈ। ਹਾਦਸੇ ਤੋਂ ਪਹਿਲਾਂ ਪੈਲਸ ਦੇ ਵਿੱਚ ਆਪਣੀ ਭੂਆ ਦੀਆਂ ਕੁੜੀਆਂ ਨੂੰ ਲੈਣ ਦੇ ਲਈ ਗਿਆ ਜਤਿੰਦਰ ਕੁਝ ਸਮਾਂ ਘਰ ਵਾਪਸ ਨਾ ਪਰਤਿਆ ਤਾਂ ਉਸ ਸਮੇਂ ਹੀ ਪਰਿਵਾਰਕ ਮੈਂਬਰਾਂ ਨੂੰ ਚਿੰਤਾ ਹੋਣੀ ਸ਼ੁਰੂ ਹੋਈ ਸੀ ਅਤੇ ਫੋਨ ਦੇ ਰਾਹੀਂ ਉਹਨਾਂ ਨੂੰ ਇਹ ਸਭ ਕੁਝ ਪਤਾ ਲੱਗਦਾ ਹੈ। ਉਹਨਾਂ ਨੇ ਕਿਹਾ ਕਿ ਜਤਿੰਦਰ ਦਾ ਮੋਬਾਈਲ ਫੋਨ ਇਸ ਸਮੇਂ ਗਾਇਬ ਹੈ ਅਤੇ ਉਸ ਦੇ ਉਂਗਲਾਂ ਦੇ ਵਿੱਚ ਪਾਈ ਹੋਈ ਸੋਨੇ ਦੀ ਮੁੰਦਰੀ ਵੀ ਕੋਈ ਲਾਹ ਕੇ ਲੈ ਗਿਆ ਲੱਗਦਾ ਹੈ, ਕਿਉਂਕਿ ਉਹ ਵੀ ਉਹਨਾਂ ਨੂੰ ਨਹੀਂ ਮਿਲੀ।
ਇਹ ਵਿਆਹ ਤੋਂ ਆਉਂਦੇ ਸੀ ਤੇ ਉਹ ਗੱਡੀ ਉੱਥੋਂ ਬ੍ਰੇਕ ਵੱਜੀ ਆ ਤੇ ਅੱਧ ਗੱਡੀ ਆਪਣੇ ਟਾਇਰ ਕਹਿੰਦੇ ਪਾਟੇ, ਡਰਾਈਵਰ ਆਪਣੇ ਹੈ ਨਹੀਂ ਕੰਟਰੋਲ 'ਚ ਨਹੀਂ ਹੋਇਆ।
ਤੇ ਡਰਾਈਵਰ ਦੇ ਸੱਟ ਕਿੰਨੀ ਕੁ ਜਾਂ ਬਾਕੀ ਪਰਿਵਾਰ ਹੀ ਵਿੱਚ ਕੌਣ ਸੀ?
ਭਾਈ ਆਪਣੇ ਪਰਿਵਾਰ ਵੀ ਹੈਗਾ ਇਹੀ, ਠੀਕ ਆ, ਉਹ ਸੀਰੀਅਸ ਹੈ ਤੇ ਆਪਣੇ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ।
ਅੱਛਾ, ਇੱਥੇ ਹੀ ਮੌਤ ਹੋ ਗਈ ਮੌਕੇ?
ਹਾਂਜੀ।
ਤੇ ਇਹ ਹਾਦਸਾ ਕਿੰਨੇ ਕੁ ਵਜੇ ਹੋਇਆ, ਕੋਈ ਆਈਡੀਆ?
ਭਾਜੀ 7 ਕੁ ਵਜੇ ਇਹਨਾਂ ਵਿੱਚ ਵਿੱਚ।
ਸ਼ਾਮ ਦੀ ਗੱਲ ਹੈ?
ਹਾਂਜੀ ਹਾਂਜੀ।
ਤੇ ਇਹ ਜਗ੍ਹਾ ਕਿਹੜੀ ਪੈਂਦੀ ਹੈ, ਕਿੱਥੇ ਦੀ ਹੈ?
ਇਹ ਭਾਜੀ ਜੀ ਚੰਗੀ।
ਚੰਗੀ ਹੈ?
ਹਾਂਜੀ।
ਨਾਲ ਹੋਰ ਪਿੰਡ ਕਿਹੜੇ ਆ?
ਡੀਡਾ ਸਿਆਣੀਆਂ ਤੇ ਸਾਂਸੀਆਂ।
ਤੇ ਇਹ ਦੀਨਾਨਗਰ ਬਾਈਪਾਸ?
ਹਾਂਜੀ ਹਾਂਜੀ।